ਫਿਲੌਰ ਪੁਲਿਸ ਨੇ ਉੱਨੀ ਸੌ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਨਵਾਂ ਰਿਕਾਰਡ ਬਣਾਇਆ, ਜਿਸ ਵਿੱਚ ਲੋਕ ਇਨਸਾਫ ਮੰਚ ਜਥੇਬੰਦੀ ਦਾ ਵੀ ਪੂਰਾ ਸਹਿਯੋਗ ਰਿਹਾ ਅਤੇ ਇੱਕ ਛੇ ਸਾਲ ਦੀ ਮਾਸੂਮ ਬੱਚੀ ਨੂੰ ਅਗਵਾਕਾਰਾਂ ਹੱਥੋਂ ਸੁਰੱਖਿਅਤ ਵਾਪਸ ਲਿਆਂਦਾ ਤੇ ਉਸ ਨੂੰ ਮਾਪਿਆਂ ਹਵਾਲੇ ਕੀਤਾ। ਲੋਕ ਇਨਸਾਫ ਮੰਚ ਵੱਲੋਂ ਡੀਐਸਪੀ ਸਰਵਣ ਸਿੰਘ ਬੱਲ ਜੀ ਨੂੰ ਇਸ ਮਸਲੇ ਬਾਰੇ ਦੱਸਿਆ ਗਿਆ ਸੀ ਅਤੇ ਸਾਰੀ ਗੱਲ ਦੱਸਣ ਉਪਰੰਤ ਡੀਐਸਪੀ ਫਿਲੌਰ ਸਰਵਣ ਸਿੰਘ ਬੱਲ ਜੀ ਨੇ ਤੁਰੰਤ ਕਾਰਵਾਈ ਕਰਦੇ ਹੋਏ ਟੀਮ ਮੈਂਬਰ ਬਣਾ ਕੇ ਛੋਟੀ ਬੱਚੀ ਨੂੰ, ਜੋ ਕਿ ਫਿਲੌਰ ਨੰਗਲ ਤੋਂ ਅਗਵਾ ਹੋਈ ਸੀ, ਉਸ ਨੂੰ ਲੱਭਣ ਵਾਸਤੇ ਭੇਜ ਦਿੱਤਾ ਗਿਆ। ਪੰਜਾਬ ਪੁਲਿਸ ਅਤੇ ਕਾਨੂੰਨ ਦੀਆਂ ਨਜ਼ਰਾਂ 'ਚ ਸਾਰਿਆਂ ਦਾ ਬਰਾਬਰ ਸਤਿਕਾਰ ਹੈ, ਅਮੀਰ ਅਤੇ ਗਰੀਬ 'ਚ ਕੋਈ ਵਿਤਕਰਾ ਨਹੀਂ ਹੈ। ਅੱਜ ਡੀਐਸਪੀ ਨੇ ਇੱਕ ਪ੍ਰੈਸ ਕਾਨਫਰੰਸ ਦਾ ਆਯੋਜਨ ਕੀਤਾ ਅਤੇ ਇਸ ਦੇ ਨਾਲ ਲੋਕ ਇਨਸਾਫ ਮੰਚ ਦੇ ਸੰਚਾਲਕ ਜਰਨੈਲ ਸਿੰਘ ਕਾਮਰੇਡ ਜੀ ਨੇ ਵੀ ਆਪਣਾ ਪੱਖ ਇਸ ਮੁੱਦੇ ਬਾਰੇ ਰੱਖਿਆ। ਸਬ ਡਿਵੀਜ਼ਨ ਫਿਲੌਰ ਸਰਵਣ ਸਿੰਘ ਬੱਲ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਪਿਛਲੇ ਮਹੀਨੇ ਸਤਾਈ ਅਪ੍ਰੈਲ ਨੂੰ ਅਗਵਾ ਹੋਈ ਛੇ ਸਾਲਾ ਮਾਸੂਮ ਬੱਚੀ ਦੀ ਮਾਂ ਪੁਸ਼ਪਾ ਦੇਵੀ ਨੇ ਫਿਲੌਰ ਪੁਲਿਸ ਸੰਜੀਵ ਕਪੂਰ ਦੀ ਪੁਲਿਸ ਪਾਰਟੀ ਕੋਲ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਸ ਦੀ ਧੀ ਘਰੋਂ ਲਾਪਤਾ ਹੋ ਗਈ ਹੈ। ਉਹ ਇੰਦਰਾ ਕਾਲੋਨੀ ਪਿੰਡ ਨੰਗਲ 'ਚ ਰਹਿੰਦੇ ਹਨ। ਇੱਕ ਮਹੀਨਾ ਪਹਿਲਾਂ ਹੀ ਸੀਤਾਮੜ੍ਹੀ ਬਿਹਾਰ ਦੇ ਰਹਿਣ ਵਾਲੇ ਰਾਮ ਸਕਿਲ ਦਾ ਪੁੱਤਰ ਬੇਚਨ ਕੁਮਾਰ ਉਸ ਕੋਲ ਆਇਆ। ਕੰਮ ਦੀ ਭਾਲ 'ਚ ਇੱਧਰ ਉੱਧਰ ਭਟਕ ਰਿਹਾ ਸੀ। ਜਦੋਂ ਉਸ ਨੂੰ ਕੋਈ ਕੰਮ ਨਹੀਂ ਮਿਲਿਆ ਤਾਂ ਉਹਨਾਂ ਨੇ ਉਸ ਨੂੰ ਰੱਖ ਲਿਆ। ਸ਼ਿਕਾਇਤ ਮਿਲਣ ਤੇ ਫਿਲੌਰ ਪੁਲਿਸ ਹਰਕਤ 'ਚ ਆ ਗਈ ਅਤੇ ਦੋਸ਼ੀ ਦਾ ਫੋਨ ਨੰਬਰ ਪ੍ਰਾਪਤ ਕੀਤਾ ਅਤੇ ਉਸ ਦੀ ਲੋਕੇਸ਼ਨ ਦੀ ਜਾਂਚ ਕੀਤੀ ਤਾਂ ਇਹ ਸੀਤਾਮੜ੍ਹੀ ਬਿਹਾਰ ਦੀ ਆਈ। ਬਿਨਾਂ ਸਮਾਂ ਗੁਆਏ ਪੁਲਿਸ ਪਾਰਟੀ ਫਿਲੌਰ ਪੁਲਿਸ ਨੇ ਸੀਤਾਮੜ੍ਹੀ ਬਿਹਾਰ ਜਾ ਕੇ ਉੱਥੋਂ ਕੁੜੀ ਨੂੰ ਬਰਾਮਦ ਕਰ ਲਿਆ ਅਤੇ ਦੋਸ਼ੀ ਫਰਾਰ ਸੀ। ਅੱਜ ਜਦੋਂ ਡੀਐਸਪੀ ਅਤੇ ਇੰਸਪੈਕਟਰ ਸੰਜੀਵ ਕਪੂਰ ਨੇ ਮਾਸੂਮ ਬੱਚੀ ਨੂੰ ਸੁਰੱਖਿਅਤ ਉਸ ਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਤਾਂ ਮਾਂ ਕੋਲ ਆਪਣੀ ਧੀ ਨੂੰ ਸੁਰੱਖਿਅਤ ਦੇਖ ਕੇ ਪੁਲਿਸ ਦਾ ਧੰਨਵਾਦ ਕੀਤਾ ਅਤੇ ਲੋਕ ਇਨਸਾਫ ਮੰਚ ਦੇ ਰਚਨਾਤਾ ਜਰਨੈਲ ਸਿੰਘ ਦਾ ਵੀ ਧੰਨਵਾਦ ਕੀਤਾ। ਪੀਬੀ ਸੈਂਤੀ ਨਿਊਜ਼ ਚੈਨਲ ਫਿਲੌਰ ਤੋਂ ਪੱਤਰਕਾਰ ਜਗਜੀਤ ਸਿੰਘ ਭੱਟੀ ਨਾਲ ਜਗਨਨਾਥ ਜੱਗੀ ਦੀ ਵਿਸ਼ੇਸ਼ ਰਿਪੋਰਟ।
ਸਰ, ਇੱਕ- ਇੱਕ ਪਿਛਲੇ ਦਿਨੀਂ ਫਿਲੌਰ ਨੂਰਮਹਿਲ ਰੋਡ ਤੋਂ ਇੱਕ ਮਹਿਮੀ ਕਲੋਨੀ 'ਚ ਇੱਕ ਬੱਚੀ ਕਿਡਨੈਪ ਕਰ ਲਈ ਸੀ ਕਿਸੇ ਵਿਅਕਤੀ ਨੇ। ਤੁਸੀਂ ਬਹੁਤ ਹੀ ਜਦੋਜਹਿਦ ਕਰਕੇ ਉਹ ਬੱਚੀ ਨੂੰ ਤੁਸੀਂ ਬਰਾਮਦ ਕਰ ਲਿਆ ਹੈਗਾ। ਮੈਂ ਕਿਹਾ ਦੋ ਅਹ, ਦੋ ਹਜ਼ਾਰ ਕਿਲੋਮੀਟਰ ਜਾ ਕੇ ਉਹ ਬੰਦਾ ਲੱਭ ਲਿਆ ਤੁਸੀਂ। ਬੱਚੀ ਤੁਸੀਂ ਮਾਪਿਆਂ ਦੇ ਹਵਾਲੇ ਕਰਤੀ ਹੈਗੀ। ਸਰ, ਕੀ ਕਹਿਣਾ ਚਾਹੁੰਦੇ ਹੈ, ਉਹ ਬੰਦਾ ਕਿਉਂ, ਕਿਹੜੇ ਮਨਸ਼ਾ ਨਾਲ ਬੱਚੀ ਨੂੰ ਲੈ ਕੇ ਗਿਆ ਸੀ ਔਰ ਕਿੱਥੋਂ ਬਰਾਮਦ ਕੀਤੀ ਸਰ ਤੁਸੀਂ?
ਤੇ ਇੱਕ ਸੌ ਇੱਕੀ ਨੰਬਰ ਐਫ ਆਈ ਆਰ ਜਿਹੜੀ ਆ ਥਾਣਾ ਫਿਲੌਰ ਵਿਖੇ ਦਰਜ ਕੀਤੀ ਗਈ ਸੀ। ਇਹਦੇ ਵਿੱਚ ਐਸਐਚਓ ਫਿਲੌਰ ਸੰਜੀਵ ਕਪੂਰ, ਉਸ ਦੀ ਟੀਮ, ਏਐਸਆਈ ਜਸਵਿੰਦਰ ਸਿੰਘ ਜਿਹੜੀ ਹੈ, ਤੇ ਇਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀ ਤੇ ਤੇ ਤੁਰੰਤ ਐਫ ਆਈ ਆਰ ਦਰਜ ਕੀਤੀ ਗਈ। ਐਫ ਆਈ ਆਰ ਦਰਜ ਕਰਨ ਤੋਂ ਬਾਅਦ ਅਹ, ਅਸੀਂ ਟੈਕਨੀਕਲੀ ਅਤੇ ਆਪਣੇ ਜਿਹੜੇ ਰਿਸੋਰਸਸ ਸੀ ਹਿਊਮਨ, ਉਹਨਾਂ ਦੇ ਮਦਦ ਨਾਲ ਅਸੀਂ ਜਿਹੜਾ ਸੀ ਇਹ ਲੜਕੀ ਬਾਰੇ ਪਤਾ ਕੀਤਾ, ਜੋ ਕਿ ਸੀਤਾਮੜ੍ਹੀ ਬਿਹਾਰ ਵਿਖੇ ਇੱਕ ਇਹਨਾਂ ਦਾ ਜਾਣਕਾਰ ਜਿਹੜਾ ਸੀ ਉਹ ਲੜਕੀ ਨੂੰ ਵਰਗਲਾ ਕੇ ਲੈ ਗਿਆ ਸੀ।
ਜੀ।
ਉਸ ਨੂੰ ਅਸੀਂ ਫਿਰ ਬਰਾਮਦ ਕੀਤਾ ਅਤੇ ਇਸ ਇਹਦੇ ਇਹਦੇ ਸੰਬੰਧ ਵਿੱਚ ਸਪੈਸ਼ਲ ਪੁਲਿਸ ਜਿਹੜੀ ਹੈ ਟੀਮ ਇੱਕ ਤਿਆਰ ਕੀਤੀ ਗਈ, ਜਿਹੜੀ ਕਿ ਸੀਤਾਮੜ੍ਹੀ ਬਿਹਾਰ ਭੇਜੀ ਗਈ। ਉੱਥੋਂ ਲੜਕੀ ਜਿਹੜੀ ਸਹੀ ਸਲਾਮਤ ਅਹ, ਉਹ ਲੈ ਆਂਦੀ ਹੈਗੀ ਆ ਤੇ ਉਹਨਾਂ ਦੇ ਪੇਰੈਂਟਸ ਦੇ ਹਵਾਲੇ ਕਰ ਦਿੱਤੀ ਗਈ ਹੈ।
ਸਰ, ਬੰਦਾ ਕਾਬੂ ਆ ਗਿਆ?
ਬੰਦਾ ਜਿਹੜਾ ਉਹ ਸਕਿਪ ਹੈਗਾ ਤੇ ਉਹਦੇ ਤੇ ਕਾਰਵਾਈ ਚੱਲ ਰਹੀ ਹੈਗੀ ਹੈ ਜੀ।
ਕਾਮਰੇਡ ਸਾਹਿਬ, ਇੱਕ ਛੋਟੀ ਬੱਚੀ ਹੈ, ਪਤਾ ਲੱਗਾ ਉਹਦੀ ਛੇ ਸਾਲ ਦੀ ਉਮਰ ਆ, ਫਿਲੌਰ ਦੇ ਵਿੱਚੋਂ ਨਜ਼ਦੀਕੀ ਪਿੰਡ ਚੋਂ ਕੋਈ ਗਾਇਬ ਹੋ ਗਈ ਸੀਗੀ। ਪਤਾ ਲੱਗਾ ਵੀ ਉਹ ਬਿਹਾਰ ਤੋਂ ਬਰਾਮਦ ਹੋਈ ਹੈ। ਕੀ ਸਾਰਾ ਮਾਮਲਾ?
ਇੱਥੇ ਫਿਲੌਰ ਦੇ ਨੇੜੇ ਇੱਕ ਨਜ਼ਦੀਕੀ ਪਿੰਡ ਆ, ਜਿੱਥੋਂ ਛੇ ਸਾਲ ਦੀ ਲੜਕੀ ਆ, ਉਹਨੂੰ ਕੋਈ ਅਹ, ਆਦਮੀ ਵਰਗਲਾ ਕੇ ਉਹਨੂੰ ਅਹ, ਕੱਪੜਿਆਂ ਦਾ ਝਾਂਸਾ ਦੇ ਕੇ ਉਹਨੂੰ ਅਗਵਾ ਕਰਕੇ ਲੈ ਗਿਆ ਤੇ ਉਸ ਤੋਂ ਬਾਅਦ ਉਹਦਾ ਪਰਿਵਾਰ ਜਿਹੜਾ ਆ, ਉਹਦੇ ਮਾਂ ਪਿਓ ਆ, ਹੋਰ ਅਹ, ਗੁਆਂਢੀ ਆ, ਉਹ ਥਾਣੇ ਦੇ ਵਿੱਚ ਗਏ। ਥਾਣੇ ਆਇਆਂ ਤੋਂ ਗੁਹਾਰ ਲਾਈ, ਗੁਹਾਰ ਫਿਲੌਰ ਸਾਹਿਬ ਨੂੰ ਮਿਲੇ ਆ। ਉਸ ਤੋਂ ਬਾਅਦ ਡੀਐਸਪੀ ਸਾਹਿਬ ਨੇ ਸਾਡੀ ਗੱਲ ਸੁਣੀ ਆ। ਗੱਲ ਸੁਣਨ ਤੋਂ ਬਾਅਦ ਉਹਨੇ ਟੀਮਾਂ ਬਣਾਈਆਂ। ਟੀਮਾਂ ਬਣਾਉਣ ਤੋਂ ਬਾਅਦ ਜਿਹੜੀ ਅਹ, ਲੜਕੀ ਜਿੱਥੇ ਗਈ ਸੀ ਬਿਹਾਰ ਦੇ ਵਿੱਚ, ਉੱਥੇ ਅਸੀਂ ਡੀਐਸਪੀ ਦਾ ਸੰ- ਅਹ, ਜਿਹੜਾ ਨੰਬਰ ਸੀ ਉਹ ਵੀ ਐਸਐਚਓ ਸਾਹਿਬ ਨੂੰ ਲੈ ਕੇ ਦਿੱਤਾ। ਉੱਥੇ ਜਿਹੜੇ ਜਿੱਥੇ ਗਏ ਸੀ, ਜਿਹੜੇ ਪਰਿਵਾਰ ਕੋਲ ਗਈ ਸੀ, ਉਹਦਾ ਵੀ ਨੰਬਰ ਲੈ ਕੇ ਦਿੱਤਾ ਤੇ ਉੱਥੇ ਜਿਹੜੀ ਉੱਥੇ ਦੀ ਪੁਲਿਸ ਆ ਬਿਹਾਰ ਦੀ, ਉਹਨੇ ਫੌਰੀ ਕਾਰਵਾਈ ਕਰਦੇ ਹੋਏ ਲੜਕੀ ਜਿਹੜੀ ਬਰਾਮਦ ਕਰ ਲਈ। ਬਰਾਮਦ ਕਰਨ ਤੋਂ ਬਾਅਦ ਜਿਹੜੀ ਇੱਥੇ ਦੀਆਂ ਟੀਮਾਂ ਸੀ ਫਿਲੌਰ ਦੀਆਂ, ਉਹ ਬਿਹਾਰ ਦੇ ਵਿੱਚ ਜਾਂਦੀਆਂ, ਫਿਰ ਉਹ ਲੜਕੀ ਨੂੰ ਲੈ ਕੇ ਆਉਂਦੀਆਂ। ਲੜਕੀ ਨੂੰ ਅੱਜ ਅਹ, ਦੋ ਦਿਨ ਹੋ ਗਏ ਘਰ ਆਈ ਨੂੰ ਤੇ ਅੱਜ ਅਸੀਂ ਲੜਕੀ ਵਾਲਿਆਂ ਨਾਲ ਸੰਪਰਕ ਕੀਤਾ। ਲੜਕੀ ਆ ਜਿਹੜੇ ਆ ਧੰਨਵਾਦ ਕਰਨਾ ਚਾਹੁੰਦੇ ਬਹੁਤ ਬਹੁਤ, ਲੋਕ ਇਨਸਾਫ ਮੰਚ ਦਾ ਧੰਨਵਾਦ ਆ। ਤੇ ਅਸੀਂ ਨਾਲ ਜਿੱਥੇ ਇਹਨਾਂ ਦਾ ਅਹ, ਲੜਕੀ ਦੀ ਮਦਦ ਪਰਿਵਾਰ ਦੀ ਕੀਤੀ ਆ, ਉੱਥੇ ਅਸੀਂ ਹੋਰ ਵੀ ਚਾਹੁੰਦੇ ਆ ਵੀ ਜਿਹੜੇ ਜਿਹਨਾਂ ਨਾਲ ਬੇਇਨਸਾਫੀ ਹੋ ਰਹੀ ਆ, ਉਹ ਸਾਡੇ ਲੋਕ ਇਨਸਾਫ ਮੰਚ ਨਾਲ ਸੰਪਰਕ ਕਰਨ।
ਹਾਂਜੀ ਪੁਰਸ਼ੋਤਮ ਜੀ, ਇੱਕ ਬੱਚੀ ਹੈ ਜਿਹੜੀ ਛੇ ਸਾਲ ਦੀ ਚਲੇ ਗਈ ਸੀਗੀ, ਪਤਾ ਲੱਗਾ ਉਹ ਬਿਹਾਰ ਤੋਂ ਬਰਾਮਦ ਹੋਈ ਆ ਤੇ ਅੱਜ ਤੁਹਾਡੇ ਇੱਥੇ ਜਿਹੜੀ ਹੈ ਪ੍ਰੈਸ ਕਾਨਫਰੰਸ ਕੀਤੀ ਗਈ ਆ ਆਫਿਸ ਦੇ ਵਿੱਚ, ਕੀ ਕਹਿਣਾ ਚਾਹੁੰਦੇ ਆ?
ਛੇ ਸਾਲ ਦੀ ਬੱਚੀ ਨੂੰ ਸਤਾਈ ਤਰੀਕ ਨੂੰ ਇੱਕ ਜਿਹੜਾ ਬਿਹਾਰ ਦਾ ਸੀਗਾ ਲੜਕਾ, ਜਿਹੜਾ ਛੇ ਸਾਲ ਦੀ ਬੱਚੀ ਨੂੰ ਵਰਗਲਾ ਕੇ ਲੈ ਜਾਂਦਾ, ਉਹਨੂੰ ਕਹਿੰਦਾ ਕਿ ਆ ਜਾ, ਮੈਂ ਤੈਨੂੰ ਜਿਹੜੇ ਕੱਪੜੇ ਦਵਾ ਦਿੰਦਾ, ਤੇ ਛੋਟੀ ਬੱਚੀ ਨੂੰ ਉਹ ਲੈ ਜਾਂਦਾ ਆ। ਤੇ ਉਹਨੇ ਉਹਨੂੰ ਜਦੋਂ ਲੈ ਕੇ ਗਿਆ ਆ ਤੇ ਉਹਨਾਂ ਦੇ ਪਰਿਵਾਰ ਨੇ ਲਗਾਤਾਰ ਜਿਹੜਾ ਲੋਕ ਇਨਸਾਫ ਮੰਚ ਦੇ ਨਾਲ ਫਿਰ ਜਿਹੜਾ ਰਾਬਤਾ ਕਾਇਮ ਕੀਤਾ। ਫਿਰ ਲੋਕ ਇਨਸਾਫ ਮੰਚ ਦੀ ਟੀਮ ਨੇ ਜਿਹੜਾ ਲਗਾਤਾਰ ਜਿਹੜਾ ਪ੍ਰਸ਼ਾਸਨ ਦੇ ਨਾਲ ਰਾਬਤਾ ਕਾਇਮ ਕਰਕੇ ਡਿਪਟੀ ਸਾਹਿਬ ਦੇ ਧਿਆਨ ਦੇ ਵਿੱਚ ਹੀ ਲਿਆ ਕੇ ਇਸ ਮਸਲੇ ਨੂੰ, ਤੇ ਡਿਪਟੀ ਸਾਹਿਬ ਨੇ ਵੀ ਤੁਰੰਤ ਐਕਸ਼ਨ ਲੈਂਦੇ ਹੋਇਆ ਜਿਹੜੀ ਟੀਮ ਬਣਾ ਕੇ ਉਹ ਬਿਹਾਰ ਭੇਜੀ ਆ। ਤੇ ਸਾ- ਨਾਲ ਦੀ ਨਾਲ ਜਿਹੜੀ ਸਾਡੀ ਟੀਮ ਆ, ਸਾਡੀ ਟੀਮ ਨੇ ਵੀ ਬਿਹਾਰ ਦੇ ਵਿੱਚ ਜਿੱਥੇ ਸਾਡੇ ਲਿੰਕ ਸੀਗੇ, ਅਸੀਂ ਵੀ ਪੂਰੇ ਪੂਰੇ ਤਰੀਕੇ ਦੇ ਨਾਲ ਉਹਨੂੰ ਕੋਆਪਰੇਟ ਕੀਤਾ। ਤੇ ਫਿਰ ਉਹ ਕਰਨ ਤੋਂ ਬਾਅਦ ਤੇ ਫਿਰ ਜਿਹੜੀ ਆ ਲੜਕੀ ਆ ਉਹ ਬਰਾਮਦ ਹੋਈ ਆ ਤੇ ਅੱਜ ਜਿਹੜੀ ਲੜਕੀ ਆ ਉਹ ਸਾਡੇ ਵਿੱਚ ਆ। ਇਹ ਇਹ ਮਾਮਲਾ ਸਾਰਾ ਹੋਇਆ।